ਗਿਆਨੀ ਕਰਤਾਰ ਸਿੰਘ ਮੈਮੋਰੀਅਲ ਗਵਰਨਮੈਂਟ ਕਾਲਜ ਟਾਂਡਾ ਉੜਮੁੜ ਵਿਖੇ ਸੈਸ਼ਨ ਪੱਚੀ ਛੱਬੀ ਦੇ ਪ੍ਰੋਸਪੈਕਟਸ ਰਿਲੀਜ਼ ਸੈਰੇਮਨੀ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਰਾਜਾ ਗਿੱਲ ਜੀ ਨੂੰ ਇੱਥੇ ਬੁਲਾਇਆ ਗਿਆ ਸੀ। ਮੈਂ ਉਹਨਾਂ ਦਾ ਇੱਥੇ ਕਾਲਜ ਵਿਖੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅ, ਇਸ ਸੈਸ਼ਨ ਦੇ ਵਿੱਚ ਇਸ ਕਾਲਜ ਵਿਖੇ B A, B S C, B C A, B S C medical, B S C non medical, BCom, M A political science, P G D C A courses ਚੱਲ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ ਦੇ ਤਹਿਤ ਵੀ ਦੋ certificate courses office automation and computer aided accounting ਚੱਲ ਰਹੇ ਆ। ਤੇ ਮੇਰੀ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵਿਦਿਆਰਥੀ ਇਸ ਕਾਲਜ ਵਿਖੇ ਪਹੁੰਚ ਕੇ ਐਡਮਿਸ਼ਨ ਲੈਣ, ਦਾਖਲਾ ਲੈਣ, ਕਿਉਂਕਿ ਕਾਲਜ ਦੇ ਵਿੱਚ N C C, N S S, sports, youth festival ਦੀਆਂ activities, Red Ribbon, Red Cross Society, ਬਹੁਤ ਸਾਰੇ ਐਸੇ ਵਿੰਗ ਤੇ ਐਸੇ ਕਲੱਬਸ ਐਂਡ ਸੁਸਾਇਟੀਜ਼ ਚੱਲ ਰਹੇ ਆ ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਨਾ ਕੇਵਲ ਸਟੇਟ ਪੱਧਰ ਤੇ ਬਲਕਿ ਨੈਸ਼ਨਲ ਪੱਧਰ ਤੇ ਉੱਤੇ ਪ੍ਰਾਪਤੀਆਂ ਕੀਤੀਆਂ। ਇਸ ਕਾਲਜ ਦਾ ਸਟਾਫ ਬੜਾ ਹੀ ਮਿਹਨਤੀ ਤੇ ਬੜਾ ਅਨੁਭਵੀ ਸਟਾਫ ਹੈ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇੱਥੇ ਦੱਸਦਿਆਂ ਕਿ ਇਸ ਸੈ- ਪਿਛਲੇ ਸੈਸ਼ਨ ਦੇ ਦੌਰਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਬਦੌਲਤ ਇਸ ਕਾਲਜ ਵਿਖੇ ਪੰਦਰਾਂ ਨਵੇਂ ਟੀਚਰਸ ਵੱਖ-ਵੱਖ ਵਿਸ਼ਿਆਂ ਦੇ ਨੇ ਇਸ ਕਾਲਜ ਦੇ ਵਿੱਚ ਅ, ਆਪਣਾ ਪ੍ਰਵੇਸ਼ ਲਿਆ ਹੈ। ਸਾਡੇ ਕੋਲ ਪੱਕੇ ਲਾਇਬ੍ਰੇਰੀਅਨ ਆਏ ਹਨ ਲਾਇਬ੍ਰੇਰੀ ਦੇ ਵਿੱਚ ਤੇ ਉਹਨਾਂ ਦੀ ਮਿਹਨਤ ਸਦਕਾ ਮੈਂ ਸਾਡੇ ਕਾਲਜ ਦੇ ਵਿਦਿਆਰਥੀ ਐਕੈਡੈਮਿਕਸ ਦੇ ਵਿੱਚ ਵੀ ਯੂਨੀਵਰਸਿਟੀ ਪੱਧਰ ਦੇ ਉੱਤੇ ਸਾਡੇ ਬੀਐਸਸੀ ਮੈਡੀਕਲ ਦੇ ਵਿਦਿਆਰਥੀਆਂ ਨੇ ਸੈਕਿੰਡ ਤੇ ਥਰਡ ਪੋਜੀਸ਼ਨ ਹਾਸਲ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਲਜ ਹੋਰ ਵੀ ਤਰੱਕੀ ਦੀਆਂ ਬੁਲੰਦੀਆਂ ਤੇ ਪਹੁੰਚੇਗਾ ਤੇ ਮੈਨੂੰ ਉਮੀਦ ਹੈ ਕਿ ਇਲਾਕਾ ਨਿਵਾਸੀ ਵੱਧ ਤੋਂ ਵੱਧ ਇਸ ਕਾਲਜ ਵਿਖੇ ਪਹੁੰਚ ਕੇ ਆਪਣੇ ਬੱਚਿਆਂ ਨੂੰ ਦਾਖਲ ਕਰਵਾਉਣਗੇ ਤੇ ਇੱਥੋਂ ਦੇ ਅਨੁਭਵੀ ਸਟਾਫ ਦੀਆਂ ਸੇਵਾਵਾਂ ਲੈਣਗੇ। Thank you.
ਬਹੁਤ ਹੀ ਸਾਡੇ ਇਲਾਕੇ ਦੇ ਨਹੀਂ, ਪੂਰੇ ਦੁਆਬੇ ਦੇ ਵਿੱਚ ਗਿਆਨੀ ਕਰਤਾਰ ਸਿੰਘ ਕਾਲਜ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਆਪਣਾ ਨਾਮ ਆ, ਉੱਥੇ ਅੱਜ ਅਸੀਂ ਪੱਚੀਵੇਂ ਛੱਬੀਵੇਂ ਦਾਖਲੇ ਦੀ ਸ਼ੁਰੂਆਤ ਕੀਤੀ ਹੈ। ਔਰ ਇਹ ਉਹੀ ਕਾਲਜ ਹੈ ਜਿਹਦੇ ਜਿਹੜੇ ਕਾਫੀ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਨੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ, ਉਹ ਇਸ ਕਾਲਜ ਚੋਂ ਹੀ ਪੜ੍ਹ ਕੇ ਗਏ ਨੇ। ਔਰ ਇਸ ਕਾਲਜ ਦੇ ਵਿੱਚ ਪੜ੍ਹ ਕੇ ਖੇਡਾਂ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ, ਓਲੰਪਿਕ ਖੇਡੇ ਨੇ ਔਰ।
ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਹਾਇਰ ਸੈਕੰਡਰੀ ਸਕੂਲ ਦੀ ਵਿਦਿਆਰਥਣ, ਜਿਹਦੇ ਫਾਦਰ ਇੱਕ ਰੇਹੜੀ ਤੇ ਸਬਜ਼ੀ ਵੇਚਦੇ ਆ ਗਲੀ ਗਲੀ ਜਾ ਕੇ, ਉਹਨਾਂ ਦੀ ਬੇਟੀ ਨੇ ਪੰਜਾਬ ਦੇ ਵਿੱਚੋਂ ਚੌਦ੍ਹਵਾਂ ਰੈਂਕ ਪ੍ਰਾਪਤ ਕੀਤਾ ਆ। ਇਸੇ ਤਰ੍ਹਾਂ ਹੀ ਇਹ ਕਾਲਜ ਗੌਰਮੈਂਟ ਦੇ ਜਿਹੜਾ ਕਾਲਜ ਆ, ਇੱਥੇ ਦੇ ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਵਿੱਚੋਂ ਸੈਕੰਡ ਥਰਡ ਪਲੇਸਾਂ ਵੀ ਹਾਸਲ ਕੀਤੀਆਂ ਆ ਔਰ ਐਨ ਸੀ ਸੀ ਦੇ ਵਿੱਚੋਂ ਦਿੱਲੀ ਵੀ ਗਏ ਨੇ ਬੱਚੇ। ਔਰ ਸਟਾਫ ਬਹੁਤ ਹੀ ਸਾਰਾ, ਜਿੰਨੇ ਵੀ ਪ੍ਰੋਫੈਸਰ ਸਾਹਿਬਾਨ ਨੇ, ਟੀਚਰ ਸਾਹਿਬਾਨ, ਸਾਰੇ ਬੜੇ ਮਿਹਨਤੀ ਆ, ਵੈਲ ਐਜੂਕੇਟਡ ਆ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਗੌਰਮੈਂਟ ਸਕੂਲਾਂ 'ਚ, ਗੌਰਮੈਂਟ ਕਾਲਜਾਂ ਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਕਰਾਓ, ਤਾਂ ਕਿ ਜਿਹੜੀ ਅਸੀਂ ਸਾਡੀ ਵਿਦਆਊਟ ਰੀਜ਼ਨ ਮਨੀ ਵੇਸਟ ਹੋ ਰਹੀ ਆ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ ਅਸੀਂ ਬੱਚਿਆਂ ਦੀ ਐਡਮਿਸ਼ਨ ਕਰਾਉਂਦੇ ਆ, ਪਰ ਗੌਰਮੈਂਟ ਕਾਲਜ ਜਾਂ ਗੌਰਮੈਂਟ ਦੇ ਜਿੰਨੇ ਵੀ ਐਜੂਕੇਸ਼ਨ ਦੇ ਅਦਾਰੇ ਆ, ਉਹ ਬਹੁਤ ਵਧੀਆ ਨੇ। ਔਰ ਜਿੰਨੇ ਵੀ ਟੀਚਰ ਆ, ਫਿਰ ਮੈਂ ਰਿਪੀਟ ਕਰਦਾ ਕਿ ਬੜੇ ਵੈਲ ਐਜੂਕੇਟਡ ਨੇ ਔਰ ਵੱਧ ਤੋਂ ਵੱਧ ਅਸੀਂ ਇਸ ਚੀਜ਼ ਦਾ ਲਾਹਾ ਲਈਏ, ਕਿਉਂਕਿ ਮੈਂ ਆਪਣੇ ਵੱਲੋਂ, ਇਲਾਕੇ ਵੱਲੋਂ ਵੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ, ਜਿਹਨੇ ਸਿੱਖਿਆ ਦੀ ਕ੍ਰਾਂਤੀ ਨੂੰ ਇੱਕ ਬਹੁਤ ਹੀ ਵੱਡੇ ਲੈਵਲ ਤੇ ਉਹਨੂੰ ਪ੍ਰੋਵਾਈਡ ਕੀਤਾ। ਔਰ ਉਹਦੇ ਨਾਲ ਅੱਜ ਜਦੋਂ ਅਸੀਂ ਸਕੂਲਾਂ ਦੇ ਵਿੱਚ ਜਾਈਦਾ ਔਰ ਸਾਨੂੰ ਦੇਖਣ ਨੂੰ ਵੀ ਦਿੱਖ ਮਿਲ ਰਹੀ ਆ ਕਿ ਬੱਚੇ ਨੂੰ ਘੱਟੋ ਘੱਟ ਜਦੋਂ ਸਕੂਲ ਜਾਂ ਕਾਲਜ ਦੇ ਵਿੱਚ ਆਉਂਦਾ ਤਾਂ ਉਹਨੂੰ ਮਹਿਸੂਸ ਹੋਣ ਲੱਗ ਪਿਆ ਵੀ ਵਾਕਈ ਮੈਂ ਕਾਲਜ ਦੇ ਵਿੱਚ ਐਂਟਰ ਹੋ ਰਿਹਾ ਜਾਂ ਸਕੂਲ ਦੇ ਵਿੱਚ ਐਂਟਰ ਹੋ ਰਿਹਾ ਆ, ਕਿਉਂਕਿ ਕਾਫੀ ਐਜੂਕੇਸ਼ਨ ਦੇ ਲਈ ਗੌਰਮੈਂਟ ਨੇ ਉਪਰਾਲੇ ਕੀਤੇ ਆ ਔਰ ਸਭ ਤੋਂ ਵੱਡਾ ਬਜਟ ਜਿਹੜਾ ਆ ਉਹ ਐਜੂਕੇਸ਼ਨ ਲਈ ਰੱਖਿਆ ਗਿਆ ਹੈ ਪੰਜਾਬ ਗੌਰਮੈਂਟ ਵੱਲੋਂ। ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੇ ਆ ਐਡਮਿਸ਼ਨ ਕਾਲਜਾਂ ਦੇ ਵਿੱਚ, ਸਰਕਾਰੀ ਕਾਲਜਾਂ 'ਚ ਔਰ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਵਾਓ। ਬਹੁਤ ਬਹੁਤ ਤੁਹਾਡਾ ਧੰਨਵਾਦ ਸਰ।